ਤੇ ਫਿਰ ਬਾਈ ਤੁਹਾਨੂੰ ਰਾਹ ਕਿਹਨਾਂ ਨੇ ਪਾਇਆ?
ਰਾਹ ਦਾ ਹੀ ਇੱਥੇ ਇੱਕ ਮੁੰਡਾ ਚੱਠਾ ਹੁੰਦਾ ਸੀ, ਮੇਰੇ ਨਾਲ ਹੀ ਪੜ੍ਹਦਾ ਹੁੰਦਾ ਸੀਗਾ, ਤੁਸੀਂ ਸੁਣਿਆ ਹੋਣਾ ਨਾਂ ਹਰਦੀਪ ਚੱਠਾ।
ਹਾਂਜੀ।
ਅਸੀਂ ਇਕੱਠੇ ਹੀ ਰਹਿੰਦੇ ਹੁੰਦੇ ਸੀ, ਬਸ ਉਹਨਾਂ ਦੀ ਰਿਸ਼ਤੇਦਾਰੀ ਸੀਗੀ ਉੱਥੇ ਘਰਾਂਗਣੇ।
ਠੀਕ ਹੈ ਜੀ।
ਬਾਬਾ ਜੀ ਸੰਤੋਖ ਸਿੰਘ, ਪਹਿਲਾਂ ਵੀ ਨਾਂ ਲਿਆ ਉਹਨਾਂ ਦਾ। ਤੇ ਉੱਥੇ ਉੱਥੇ ਜਾਣ ਲੱਗ ਗਏ ਸੀ ਤੇ ਉਹ ਬਸ ਉੱਥੋਂ ਉਹਦਾ ਚੇਲਾ ਬਣ ਗਏ ਉਹਨਾਂ ਦੇ ਚੱਠਾ। ਉਹ ਮੇਰੇ ਨਾਲ ਹੀ ਹੁੰਦਾ ਸੀ, ਮਾੜਾ ਮੋਟਾ ਉੱਥੋਂ ਸਿਆਣੇ ਹੋ ਗਏ ਸੀ। ਹੌਲੀ ਹੌਲੀ ਬਾਜ਼ੀਆਂ ਬੂਜ਼ੀਆਂ ਛੱਡੀਆਂ, ਫਿਰ ਗਾਹਾਂ ਫਿਰ ਦਰਸੀ ਕੋਲੇ ਜਾਣ ਲੱਗ ਗਏ, ਭਾਈ ਰੂਪੇ ਵਾਲੇ ਕੋਲ।
ਹਾਂਜੀ।
ਤੇ ਉੱਥੋਂ ਦਰਸੀ ਦੇ ਫਿਰ ਅਸੀਂ ਚੇਲੇ ਬਣ ਗਏ ਸੀਗੇ ਦੋਵੇਂ।
ਤੁਸੀਂ ਦਰਸੀ ਭਾਈ ਰੂਪਾ ਜੀ ਦੇ ਚੇਲੇ ਬਣੇ?
ਹਾਂਜੀ।
ਕਦੋਂ ਬਣੇ ਸੀ ਬਾਈ?
ਹੋ ਗਏ ਹੋਣਗੇ 15-20 ਸਾਲ ਹੋ ਗਏ ਹੋਣਗੇ ਆਪਣੇ, 18-20 ਸਾਲ। ਹੁਣ ਯਾਦ ਨਹੀਂ ਨਾ ਪੱਕਾ ਵੀ ਕਿਹੜੇ ਸੰਨ ਚ ਬਣੇ ਸੀ। 18-20 ਸਾਲ ਤਾਂ ਹੋ ਗਏ ਪੱਕਾ।
ਤੇ ਫਿਰ ਬਾਈ ਉਦੋਂ ਜਿਹੜੀ ਰਸਮ ਹੋਈ ਸੀ, ਉਹ ਫਿਰ ਕਿਵੇਂ ਹੁੰਦੀਆਂ ਸੀ ਉਦੋਂ ਰਸਮਾਂ?
ਹਾਂਜੀ,
ਕਿਉਂ ਅੱਜ ਕੱਲ੍ਹ ਤਾਂ ਹੁਣ ਕਾਫੀ ਕੰਮ।
ਉਹ।